ਗੁਰੂ ਜਦੋਂ ਪ੍ਰਸੰਨ ਹੋਵੇ, ਹੁਣ ਕਈ ਵਾਰੀ ਮਨ ਚ ਆਵੇਗਾ ਜੀ ਗੁਰੂ ਕਦੀ ਰੁੱਸ ਵੀ ਜਾਂਦੇ ਨੇ? ਉਂਝ ਵੈਸੇ ਸਾਰਿਆਂ ਸਾਡੇ ਪੰਜਾਬ 'ਚ ਨਾ ਪਹਿਲਾਂ ਟਰਾਲੀਆਂ ਉੱਤੇ ਲਿਖ ਕੇ ਲਾਇਆ ਹੁੰਦਾ ਸੀ, ਇਹ ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਵਾ ਰਾਜਾ ਆਪ ਨਾਲ ਕਈ ਬੰਦੇ ਉਹ ਜਰਦਾ ਲਾਉਂਦੇ ਹੁੰਦੇ ਸਨ। ਮੈਂ ਸਾਰਿਆਂ ਦੀ ਗੱਲ ਨਹੀਂ ਕਰ ਰਿਹਾ। ਇਹ ਲਫ਼ਜ਼ ਕਹਿ ਦੇਣਾ ਮੇਰਾ ਗੁਰੂ, ਉਹ ਗੁਰਮੁਖੋ, ਗੁਰੂ ਕਦੀ ਵੀ ਰੁੱਸਦਾ ਨਹੀਂ ਹੁੰਦਾ। ਸੱਚੀ ਹੈ, ਸਤਿਗੁਰੂ ਕਦੀ ਵੀ ਸਰਾਪ ਨਹੀਂ ਦਿੰਦਾ। ਮੈਂ ਤੁਹਾਨੂੰ ਕੁਝ ਉਦਾਹਰਨਾਂ ਦੇਣੀਆਂ ਨੇ ਗੁਰੂ ਰਾਮਦਾਸ ਜੀ ਦੀਆਂ ਕਿ ਗੁਰੂ ਕਿੰਨੇ ਕੁ ਪ੍ਰਸੰਨ ਹੁੰਦੇ ਨੇ ਸਿੱਖ ਤੇ। ਇੱਥੋਂ ਤੱਕ ਮਹਾਰਾਜ ਦੀ ਬਾਣੀ 'ਚ ਇੱਕ ਬਚਨ ਹੈ, ਸਤਿਗੁਰੂ ਸਦਾ ਦਿਆਲ ਹੈ ਭਾਈ, ਵਿਣ ਭਾਗਾਂ ਕਿਆ ਪਾਈਐ। ਗੁਰੂ ਤਾਂ ਕਦੀ ਇਹ ਹੈ ਹੀ ਨਹੀਂ ਦਿਆਲੂ ਨਹੀਂ। ਸਤਿਗੁਰ ਸਦਾ ਦਿਆਲ ਹੈ ਭਾਈ, ਵਿਣ ਭਾਗਾਂ ਕਿਆ ਪਾਈਐ, ਏਕ ਨਦਰ ਕਰ ਦੇਖੈ ਸਭ ਊਪਰ, ਜੇਹਾ ਭਾਉ ਤੇਹਾ ਫਲ ਪਾਈਐ। ਜਿਹੋ ਜਿਹੀ ਮੇਰੀ ਭਾਵਨਾ ਹੈ, ਮੈਨੂੰ ਫਲ ਉਹੋ ਜਿਹਾ ਮਿਲਣਾ ਹੈ। ਮੇਰੀ ਫਿਰ ਬੇਨਤੀ ਸੁਣੋ, ਜੇ ਪਾਣੀ ਦਾ ਦਰਿਆ ਭਰ ਕੇ ਵਗ ਰਿਹਾ ਹੈ ਤੇ ਇੱਕ ਬੰਦਾ ਹੰਕਾਰ ਵਿੱਚ ਬੈਠ ਖਲੋਤਾ ਹੈ, ਉਹ ਝੁਕਣ ਨੂੰ ਤਿਆਰ ਨਹੀਂ, ਇਹਦੇ ਵਿੱਚ ਇਹ ਕਹੀਏ ਜੀ ਦਰਿਆ ਜਿਹੜਾ ਰੁੱਸ ਗਿਆ ਹੈ। ਨਹੀਂ ਪਿਆਰਿਓ, ਦਰਿਆ ਤਾਂ ਵਗ ਰਿਹਾ ਹੈ, ਪਰ ਬੰਦੇ ਨੂੰ ਝੁੱਕ ਕੇ ਬੁੱਕ ਬਣਾਉਣ ਦੀ ਜਾਚ ਹੀ ਨਹੀਂ ਆਈ। ਦਰਿਆ ਦਾ ਪਾਣੀ ਝੁਕਾਂਗੇ, ਬੁੱਕ ਬਣ ਕੇ ਵਿੱਚ ਜਾਏਗਾ। ਹੁਣ ਜਦੋਂ ਸਤਿਗੁਰੂ ਦਿਆਲੂ ਹੋ ਜਾਏ, ਇੱਕ ਸਤਿਗੁਰਾਂ ਦਾ ਬਚਨ ਹੈ, ਅਤ ਦੀ ਪ੍ਰਸੰਨਤਾ, ਸੋ ਪ੍ਰਸੰਨ। ਮੈਂ ਬੇਨਤੀ ਕਰਾਂ, ਸਤਿਗੁਰੂ ਸੋ ਪ੍ਰਸੰਨ ਉਹਦੇ ਤੇ ਹੁੰਦੇ ਨੇ ਜਿਹੜਾ ਸਿੱਖ ਗੁਰੂ ਦੇ ਬਚਨਾਂ ਨੂੰ ਸੱਤ ਕਰਕੇ ਮੰਨ ਲੈਂਦਾ।